PUNJAB LIVE eighty eight channel ਤੇ ਤੁਹਾਡਾ ਸਵਾਗਤ ਹੈ। ਸਾਬਕਾ ਕੈਬਨਿਟ ਮੰਤਰੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਨੇ ਆਪਣੇ ਗ੍ਰਹਿ ਪਿੰਡ ਛੋਟੇਪੁਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੂੰ ਅਹੁਦੇ ਤੋਂ ਹਟਾਉਣ ਅਤੇ ਪੰਥਕ ਰਵਾਇਤਾਂ ਛੱਡ ਨਵੇਂ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਕਰਨ ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਬੰਧੀ ਕੀਤੇ ਵੱਡੇ ਖੁਲਾਸੇ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਦੀ ਭਰਤੀ ਸੰਬੰਧੀ ਬਣਾਈ ਪੰਜ ਮੈਂਬਰੀ ਕਮੇਟੀ ਦੇ ਚਾਰ ਅਪ੍ਰੈਲ ਨੂੰ ਪਿੰਡ ਕੋਟ ਸੰਤੋਖ ਰਾਏ ਵਿਖੇ ਕਰਵਾਏ ਜਾ ਰਹੇ ਸਮਾਗਮ ਵਿੱਚ ਸਮੁੱਚੇ ਸਿੱਖ ਜਗਤ ਨੂੰ ਸ਼ਮੂਲੀਅਤ ਕਰਨ ਦੀ ਕੀਤੀ ਅਪੀਲ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ, ਜਿਹੜੀਆਂ ਨਿਯੁਕਤੀਆਂ ਤੇ ਜਿਹੜੀਆਂ ਉਹਨਾਂ ਦੀਆਂ ਨਿਯੁਕਤੀਆਂ ਨੂੰ ਰੱਦ ਕਰਨਾ, ਇਹਦੇ ਵਾਸਤੇ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਸੀ। ਬਹੁਤ ਦੇਰ ਦੀਆਂ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ, ਸਿੱਖ ਆਰਗੇਨਾਈਜੇਸ਼ਨ ਬਹੁਤ ਦੇਰ ਦੀਆਂ ਚਿੰਤਤ ਨੇ, ਕਿਉਂਕਿ ਜਦੋਂ ਅਕਾਲ ਤਖਤ ਦੀ ਸਿਰਜਣਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਵੇਲੇ ਹੋਈ ਸੀ, ਉਸ ਵੇਲੇ ਉਹਨਾਂ ਦਾ ਆਪਣਾ ਅਸਰ ਸੀਗਾ, ਲੋਕ ਸਤਿਕਾਰ ਮਾਣ ਪੂਰਾ ਦਿੰਦੇ ਸੀ। ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਜਥੇਦਾਰ ਸਾਹਿਬ ਬੜੇ ਬੰਦਗੀ ਵਾਲੇ ਬ੍ਰਹਮ ਗਿਆਨੀ ਸੀਗੇ, ਬੜੇ ਯੋਧੇ ਸੀਗੇ, ਤਾਂ ਅਕਾਲੀ ਫੂਲਾ ਸਿੰਘ ਹੋਣੀ, ਉਦੋਂ ਤੱਕ ਵੀ ਸਾਰਾ ਕੁਝ ਠੀਕ ਚੱਲਦਾ ਰਿਹਾ। ਪਰ ਉਹਦੇ ਤੋਂ ਬਾਅਦ ਸਮੇਂ-ਸਮੇਂ ਤੇ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਜੋ ਸਿੱਖ ਸੰਸਥਾਵਾਂ ਚਾਹੁੰਦੀਆਂ ਸੀ, ਜੋ ਸਿੱਖ ਸੰਗਤ ਚਾਹੁੰਦੀ ਸੀ, ਉਹਦੇ ਮੁਤਾਬਕ ਫੈਸਲੇ ਨਹੀਂ ਹੁੰਦੇ ਰਹੇ। ਇਸ ਕਰਕੇ ਇਹ ਕੰਟਰੋਵਰਸੀ ਦੇ ਵਿੱਚ ਇਹ ਗੱਲਾਂ ਆਈਆਂ ਔਰ ਜਿਹੜੇ ਸਿੱਖ ਚਿੰਤਕ ਸੀਗੇ ਉਹਨਾਂ ਨੇ ਬੜੀ ਜ਼ੋਰ ਨਾਲ ਆਵਾਜ਼ ਉਠਾਈ ਕਿ ਇਹਦਾ ਇਲੈਕਸ਼ਨ ਦਾ, ਇਹਦੀ ਅਕਾਲ ਤਖਤ ਦੇ ਜਥੇਦਾਰ ਦੀ ਚੋਣ ਕਿਵੇਂ ਹੋਵੇ, ਇਹਦੇ ਵਾਸਤੇ ਸਰਬੱਤ ਖਾਲਸਾ ਹੋਣਾ ਚਾਹੀਦਾ, ਇਹਦੇ ਵਾਸਤੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਭਰੋਸੇ 'ਚ ਲੈਣਾ ਚਾਹੀਦਾ, ਸ਼੍ਰੋਮਣੀ ਕਮੇਟੀ ਨੂੰ ਭਰੋਸੇ 'ਚ ਲੈਣਾ ਚਾਹੀਦਾ। ਜਿੰਨੇ ਸੰਤ ਸਮਾਜ ਦੇ ਜਿਨ੍ਹਾਂ ਦਾ ਲੋਕ ਸਤਿਕਾਰ ਮਾਣ ਕਰਦੇ, ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਤੇ ਫਿਰ ਅਕਾਲ ਤਖਤ ਦੇ ਜਥੇਦਾਰ ਦੀ ਜਿਹੜੀ ਚੋਣ ਹੋਣੀ ਚਾਹੀਦੀ ਸੀ। ਹੁਣ ਜੋ ਕੁਝ ਪਿਛਲੇ ਦਿਨਾਂ ਵਿੱਚ ਹੋਇਆ, ਉਹ ਇਸੇ ਕਰਕੇ ਹੋਇਆ ਕਿ ਇੱਕ ਸ਼੍ਰੋਮਣੀ ਕਮੇਟੀ ਦੀ ਚੋਣ ਪੰਜ ਸਾਲ ਬਾਅਦ ਹੋਣੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਦੀ ਚੋਣ ਹੋਇਆਂ ਨੂੰ ਮੇਰਾ ਖਿਆਲ ਲਗਭਗ ਚੌਦਾਂ ਸਾਲ ਹੋ ਗਏ ਔਰ ਉਹਦੀ ਕੋਈ ਰੈਲੇਵੈਂਸੀ ਹੈ ਨਹੀਂ। ਔਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਚੋਣ ਆ, ਬਹੁਤ ਲੋਕ ਪੋਲੀਟੀਕਲ ਬੰਦੇ ਆਪਣੇ ਹੱਥ ਠੋਕੇ ਬਣਾਉਂਦੇ ਆ ਔਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ, ਉਹਨਾਂ ਦਾ ਉਹ ਕਿਰਦਾਰ ਨਹੀਂ ਜੋ ਇੱਕ ਸੱਚੇ ਸੁੱਚੇ ਸਿੱਖ ਦਾ ਹੋਣਾ ਚਾਹੀਦਾ। ਉਹ ਤੇ ਆਪਣੇ ਧੀਆਂ ਪੁੱਤਾਂ ਦੀਆਂ ਕਿਸੇ ਨੇ ਅਪੁਆਇੰਟਮੈਂਟਾਂ ਕਰਾਈਆਂ ਨੇ, ਕੋਈ ਫਾਇਦੇ ਲਏ ਆ, ਕੋਈ ਗੁਰਦੁਆਰਿਆਂ ਤੋਂ ਮਾਲ ਲਈ ਜਾਂਦਾ। ਇਸ ਕਰਕੇ ਇਹ ਫੈਸਲੇ ਜਿਹੜੇ ਆ ਪਿਛਲੇ ਸਮੇਂ ਦੇ ਵਿੱਚ ਮਜਬੂਰ ਹੋ ਕੇ ਸਾਰੇ ਸੰਤ ਸਮਾਜ ਨੂੰ, ਸਾਰੇ ਪੁਰਾਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰਾਂ ਨੂੰ, ਅਕਾਲ ਤਖਤ ਦੇ ਸਾਬਕ ਬਹੁਤ ਸਾਰੇ ਜਥੇਦਾਰਾਂ ਨੂੰ ਇਹ ਗੱਲ ਆਵਾਜ਼ ਜਿਹੜੀ ਉਠਾਉਣੀ ਪਈ ਕਿ ਜਿਹੜੀਆਂ ਭਾਈ ਹਰਪ੍ਰੀਤ ਸਿੰਘ ਹੋਰਾਂ ਦੀ, ਜਥੇਦਾਰ ਜੀ ਦੀ, ਜਥੇਦਾਰ ਰਘਬੀਰ ਸਿੰਘ ਹੋਰਾਂ ਦੀ ਔਰ ਜਥੇਦਾਰ ਸੁਲਤਾਨ ਸਿੰਘ ਹੋਰਾਂ ਦੀ ਜਿਹੜੀ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ, ਇਹ ਬਿਲਕੁਲ ਗਲਤ ਕੀਤਾ ਗਿਆ। ਇਹ ਮਰਯਾਦਾ ਦੇ ਮੁਤਾਬਕ ਗੱਲ ਨਹੀਂ ਹੋਈ, ਤਾਂ ਕਿਉਂਕਿ ਉਹਨਾਂ ਨੇ ਅਕਾਲ ਤਖਤ ਤੇ ਜਿਹੜਾ ਦੋ ਦਸੰਬਰ ਨੂੰ ਜੋ ਫੈਸਲੇ ਕੀਤੇ ਸੀ, ਉਹ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਮੁਤਾਬਕ ਸੀ। ਨਾਲੇ ਜੇ ਕੋਈ ਬੰਦਾ ਆਪਣਾ ਗੁਨਾਹ ਮੰਨ ਲੈਂਦਾ ਤੇ ਜਥੇਦਾਰਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਹੁੰਦੀ, ਉਹਨੂੰ ਕੋਈ ਨਾ ਕੋਈ ਸਜ਼ਾ ਦੇਣੀ ਪੈਂਦੀ ਹੈ। ਪਰ ਉਹ ਸਜ਼ਾ ਸੁਖਬੀਰ ਸਿੰਘ ਹੋਰਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਚੰਗੀ ਨਹੀਂ ਲੱਗੀ। ਇਸ ਕਰਕੇ ਉਦੋਂ ਤੋਂ ਉਹਨਾਂ ਨੇ ਵਿਉਂਤਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਕਿ ਜਥੇਦਾਰ ਜੀ ਨੂੰ ਕਿਸੇ ਨਾ ਕਿਸੇ ਤਰੀਕੇ ਦਾ ਨਾਲ ਜਥੇਦਾਰਾਂ ਨੂੰ ਬਦਲਿਆ ਜਾਵੇ। ਸਮਝਣਾ ਤਾਂ ਉਹਨਾਂ ਨੂੰ ਇਹ ਚਾਹੀਦਾ ਸੀ ਵੀ ਜਦੋਂ ਜਥੇਦਾਰ ਜੀ ਨੇ ਇਹ ਕਹਿਤਾ ਵੀ ਤੁਹਾਡੇ ਤੋਂ ਲੋਕ ਖੁਸ਼ ਨਹੀਂ ਗੇ, ਤੁਸੀਂ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਕੀਤਾ, ਤੁਸੀਂ ਮਰਯਾਦਾ ਦਾ ਘਾਣ ਕੀਤਾ, ਔਰ ਉਹਨਾਂ ਨੂੰ ਸਮਝ ਜਾਣਾ ਚਾਹੀਦਾ ਸੀ ਵੀ ਅਕਾਲ ਤਖਤ ਦਾ ਜਥੇਦਾਰ ਕੀ ਕਹਿ ਰਿਹਾ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਪੋਲੀਟੀਕਲ ਪਾਰਟੀ ਆ, ਉਹਦਾ ਗ੍ਰਾਫ ਕਿੱਥੇ ਚਲਾ ਗਿਆ। ਕਦੀ ਉਹਨਾਂ ਨੂੰ ਪੰਦਰਾਂ ਸੀਟਾਂ ਮਿਲਦੀਆਂ ਨੇ, ਕਦੀ ਉਹਨਾਂ ਨੂੰ ਅਸੈਂਬਲੀ ਦੇ ਵਿੱਚ ਤਿੰਨ ਸੀਟਾਂ ਮਿਲਦੀਆਂ ਨੇ, ਕਦੀ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਇੱਕ ਸੀਟ ਮਿਲਦੀ ਆ, ਬਾਕੀਆਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ। ਇਹ ਸਾਰੀਆਂ ਗੱਲਾਂ ਜਥੇਦਾਰ ਜੀ ਨੇ ਕਹੀਆਂ ਸਨ ਔਰ ਉਹਨਾਂ ਨੇ ਸਾਰੇ ਗੁਨਾਹ ਮੰਨੇ ਸੀ। ਗੁਨਾਹ ਮੰਨਣ ਤੋਂ ਬਾਅਦ ਉਹਨਾਂ ਨੇ ਜੋ ਵੀ ਉਹਨਾਂ ਦੀ ਸੇਵਾ ਲਾਈ, ਉਹਨਾਂ ਨੇ ਉਹ ਭੁਗਤੀ, ਪਰ ਭੁਗਤਣ ਤੋਂ ਬਾਅਦ ਉਹਨਾਂ ਫੌਰਨ ਜਥੇਦਾਰ ਜੀ ਦਾ ਹੁਕਮ ਅਦੂਲੀ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਤੇ ਬਾਕੀ ਸਾਰੀਆਂ ਜਿੰਨੇ ਚੁੱਲ੍ਹੇ ਆ, ਬਾਕੀ ਸਾਰੀਆਂ ਜਿਹੜੇ ਅਕਾਲੀ ਦਲ ਦੇ ਵਿੰਗ ਨੇ, ਸਾਰਾ ਕੁਝ ਉਹ ਭੰਗ ਕੀਤਾ ਜਾਂਦਾ ਔਰ ਸਾਰੇ ਇਕੱਠੇ ਹੋ ਕੇ ਉਹ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਵਿੱਚ ਭਰਤੀ ਕਰਨਗੇ। ਉਹ ਭਰਤੀ ਸਾਰੀ ਕੌਮ ਨੂੰ ਪ੍ਰਵਾਨ ਹੋਊਗੀ। ਤੇ ਸੁਖਬੀਰ ਸਿੰਘ ਹੋਣਾਂ ਨੂੰ ਪਤਾ ਨਹੀਂ ਕੀ ਭੁਲੇਖਾ ਪੈ ਗਿਆ ਵੀ ਖਰਾ ਮੇਰੀ ਪ੍ਰਧਾਨਗੀ ਨਾ ਜਾਂਦੀ ਰਹੇ। ਪ੍ਰਧਾਨਗੀ ਨਾਲ ਬਹੁਤ ਮੋਹ ਆ, ਪ੍ਰਧਾਨਗੀ ਅਹੁਦੇ ਪਤਾ ਨਹੀਂ ਇੰਨੀ ਪਕੜ ਕਿਉਂ ਇਹਨਾਂ ਨੂੰ ਹੋ ਗਈ ਹੈ, ਕਿਉਂਕਿ ਜਿਹੜੇ ਲੋਕ ਪੰਜ ਪੰਜ ਵਾਰੀ ਮੁੱਖ ਮੰਤਰੀ ਰਹੇ ਹੋਣ, ਤੀਹ ਪੈਂਤੀ ਸਾਲ ਦੇ ਅਕਾਲੀ ਦਲ ਦੇ ਪ੍ਰਧਾਨ ਰਹੇ ਹੋਣ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਉਹਨਾਂ ਦੀ ਜੇਬ ਚੋਂ ਨਿਕਲਦਾ ਹੋਵੇ, ਸਾਰੀਆਂ ਕੋਈ ਵੀ ਪਾਰਟੀ ਦੇ ਵਿੱਚ ਉਹਨਾਂ ਦੇ ਕੱਦ ਦਾ ਉਸ ਵੇਲੇ ਬੰਦਾ ਨਾ ਹੋ, ਕਿਉਂਕਿ ਉਹਨਾਂ ਦਾ ਕੱਦ ਇੱਥੇ ਜਿਹਦੇ ਕੋਲ ਜ਼ਿਆਦਾ ਪੈਸਾ ਹੁੰਦਾ ਉਹਦਾ ਕੱਦ ਉੱਚਾ ਸਮਝਿਆ ਜਾਂਦਾ, ਕਿਰਦਾਰ ਨਾਲ ਕੱਦ ਨਹੀਂ ਹੁੰਦਾ। ਅੱਜ ਕੱਲ੍ਹ ਸਿੱਖਾਂ ਦੇ ਵਿੱਚ ਲੋਕ ਸਮਝੇ, ਉਹ ਪੈਸੇ ਨਾਲ ਸਮਝਿਆ ਕਿ ਜਿਹਦੇ ਕੋਲ ਜ਼ਿਆਦਾ ਪੈਸਾ ਉਹ ਬਹੁਤ ਵੱਡੇ ਕੱਦ ਵਾਲਾ। ਸੋ ਉਹਨੂੰ ਬੜੀ ਕੌਮ ਨੇ ਦਿੱਤੀ ਸੀ ਮਾਨ ਸਨਮਾਨ, ਉਹਦੇ ਰਿਸ਼ਤੇਦਾਰ, ਭੈਣ ਭਾਈ ਸਭ ਐਮ ਐਲ ਏ, ਵਜ਼ੀਰ ਸਭ ਕੁਝ ਬਣਾ ਦਿੱਤੇ, ਪਰ ਇਹਦੇ ਬਾਵਜੂਦ ਵੀ ਨੀਤ ਨਹੀਂ ਭਰੀ ਉਹਨਾਂ ਦੀ। ਉਹਨਾਂ ਨੂੰ ਚਾਹੀਦਾ ਸੀ ਵੀ ਕੌਮ ਨੂੰ ਸਮਰਪਿਤ ਹੁੰਦੇ ਵੀ ਕੌਮ ਨੇ ਸਾਨੂੰ ਬਹੁਤ ਕੁਝ ਦਿੱਤਾ ਤੇ ਅਸੀਂ ਗੁੱਡ ਡਿਲੀਵਰ ਨਹੀਂ ਕਰ ਸਕੇ, ਅਸੀਂ ਅਕਾਲੀ ਦਲ ਦਾ ਗ੍ਰਾਫ ਬਹੁਤ ਥੱਲੇ ਲੈ ਕੇ ਆਏ ਹਾਂ ਤੇ ਅਸੀਂ ਹੁਣ ਛੱਡਦੇ ਹਾਂ, ਕੋਈ ਹੋਰ ਇਮਾਨਦਾਰ ਧਰਮੀ ਪੁਰਖ ਅੱਗੇ ਅੱਗੇ ਆਉਣ ਲੱਗੇ ਤੇ ਅਸੀਂ ਸਾਰੇ ਮਿਲ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ। ਅਕਾਲ ਤਖਤ ਨਾਲ ਟਕਰਾਉਣਾ ਨਹੀਂ ਸੀ ਚਾਹੀਦਾ, ਅਕਾਲ ਤਖਤ ਦੇ ਅੱਗੇ ਸੀਸ ਨਿਵਾਉਣਾ ਚਾਹੀਦਾ ਸੀ।
ਉਹਨਾਂ ਨੇ ਟਕਰਾਅ ਦੀ ਨੀਤੀ 'ਚ ਆ ਗਏ। ਟਕਰਾਅ ਦੀ ਨੀਤੀ ਤੋਂ ਬਾਅਦ ਫਿਰ ਉਹਨਾਂ ਦੇ ਦੋ ਬੰਦਿਆਂ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਵੀ ਅਸਤੀਫਾ ਦੇ ਦਿੱਤਾ, ਉਹ ਜਿਹੜਾ ਪਹਿਲਾ ਪ੍ਰਧਾਨ ਸੀ ਬਡੂੰਗਰ ਸਾਹਿਬ, ਕਿਰਪਾਲ ਸਿੰਘ ਬਡੂੰਗਰ ਜੀ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ। ਫਿਰ ਪੰਜ ਮੈਂਬਰੀ ਦਾ ਜੀ ਜਥੇਦਾਰ ਜੀ ਨੇ ਕਿਹਾ ਫਿਰ ਤੁਸੀਂ ਪੰਜ ਮੈਂਬਰੀ ਹੁਣ ਭਰਤੀ ਕਰੋ। ਸੋ ਉਹਨਾਂ ਨੇ ਸਾਰਾ ਕੁਝ ਛੱਡ ਦਿੱਤਾ। ਜਦੋਂ ਫਿਰ ਜਥੇਦਾਰ ਬਦਲੇ ਗਏ ਤਾਂ ਫਿਰ ਉਸ ਵੇਲੇ ਸਿੱਖ ਕੌਮ ਦੇ ਵਿੱਚ ਇੱਕ ਬੜਾ ਵੱਡਾ ਜਵਾਰ ਭੱਟਾ ਆਇਆ ਕਿ ਜੇ ਅਕਾਲੀ ਦਲ ਦੇ ਲੀਡਰ ਜਿਹੜੇ ਅਕਾਲ ਤਖਤ ਨੂੰ ਨਹੀਂ ਮੰਨਦੇ ਤਾਂ ਫਿਰ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ। ਸਾਰਾ ਸੰਤ ਸਮਾਜ, ਸਾਰੀਆਂ ਨਿਹੰਗ ਜਥੇਬੰਦੀਆਂ, ਸਾਰੀਆਂ ਸਿੱਖ ਜਥੇਬੰਦੀਆਂ, ਸਿੰਘ ਸਭਾਵਾਂ, ਸਾਰੇ ਧਾਰਮਿਕ ਲੋਕ ਜਿਹੜੇ ਆ, ਉਹਨਾਂ ਨੇ ਇੱਕ ਆਵਾਜ਼ ਦੇ ਵਿੱਚ ਕਿਹਾ ਕਿ ਅਸੀਂ ਨਵੇਂ ਚੁਣੇ ਜਥੇਦਾਰਾਂ ਨੂੰ ਨਹੀਂ ਮੰਨਦੇ, ਅਸੀਂ ਪਹਿਲੇ ਜਥੇਦਾਰਾਂ ਨੂੰ ਮਾਨਤਾ ਦਿੰਦੇ ਹਾਂ। ਇਹਨਾਂ ਨੂੰ ਚਾਹੀਦਾ ਆਪਣੀ ਗਲਤੀ ਦਾ ਸੁਧਾਰ ਕਰਨ। ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦੀ ਕੋਈ ਅਹਿਮੀਅਤ ਨਹੀਂ ਰਹਿ ਗਈ, ਪੁਰਾਣੀ ਹੈ ਚੌਦਾਂ ਸਾਲ, ਇਹਨਾਂ ਨੂੰ ਉਹ ਮਤਾ ਰੱਦ ਕਰਕੇ ਪਹਿਲੇ ਜਥੇਦਾਰਾਂ ਨੂੰ ਬਹਾਲ ਕਰਨਾ ਚਾਹੀਦਾ। ਔਰ ਉਹਦੇ ਤੋਂ ਬਾਅਦ ਭਾਈ ਹਰਨਾਮ ਸਿੰਘ ਧੁੰਮਾ ਜੀ ਜਿਹੜੇ ਜਥੇਦਾਰ ਦਮਦਮਾ ਸਾਹਿਬ ਦੇ ਮੁਖੀ ਨੇ, ਉਹਨਾਂ ਨੇ ਵੀ ਫਿਰ ਕਾਲ ਦਿੱਤੀ ਅਠਾਈ ਤਰੀਕ ਦੀ ਵੀ ਉਹਨਾਂ ਨੇ ਕਿਹਾ ਸੀ। ਉਹਨਾਂ ਨੇ ਵਰਕਿੰਗ ਕਮੇਟੀ ਦੇ ਮੈਂਬਰਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਸਤਿਕਾਰ ਕਰੋ ਅਕਾਲ ਤਖਤ ਦਾ, ਅਕਾਲ ਤਖਤ ਤੇ ਜੋ ਫੈਸਲੇ ਹੋਏ ਆ ਉਹਨਾਂ ਨੂੰ ਮੰਨੋ, ਉਹਨਾਂ ਤੋਂ ਪਾਸੇ ਨਾ ਜਾਓ। ਤੇ ਉਹ ਵਰਕਿੰਗ ਕਮੇਟੀ ਦੀ ਮੀਟਿੰਗ ਵੀ ਲੰਘ ਗਈ। ਹੁਣ ਜਨਰਲ ਇਜਲਾਸ ਅਠਾਈ ਦਾ, ਅਠਾਈ ਵਾਸਤੇ ਬਾਬੇ ਹਰਨਾਮ ਸਿੰਘ ਧੁੰਮਾ ਜੀ ਨੇ ਬੜੇ ਜ਼ੋਰ ਨਾਲ ਸਾਰੀਆਂ ਜਥੇਬੰਦੀਆਂ ਦੇ ਸੰਤ ਸਮਾਜ ਦੇ ਸਹਿਯੋਗ ਨਾਲ ਕਿਹਾ ਹੋਇਆ ਕਿ ਅਸੀਂ ਉਸ ਦਿਨ ਸਾਰੇ ਮੈਂਬਰਾਂ ਨੂੰ ਕਹਾਂਗੇ ਕਿ ਉਹ ਜਨਰਲ ਇਜਲਾਸ ਆ ਕਿ ਜਥੇਦਾਰਾਂ ਨੂੰ ਕੱਢਣ ਦਾ ਜਿਹੜਾ ਮਤਾ ਰੱਦ ਕਰੋ, ਜਿਹੜੇ ਨਵੇਂ ਬਣਾਏ ਆ ਇਹਨਾਂ ਦੀ ਨਿਯੁਕਤੀ ਰੱਦ ਕਰੋ, ਪਹਿਲੇ ਜਥੇਦਾਰ ਜਿਹੜੇ ਉਹਨਾਂ ਨੂੰ ਬਹਾਲ ਕਰੋ। ਉਹਦੇ ਵਾਸਤੇ ਸਾਰੇ ਪੰਜਾਬ ਦੇ ਵਿੱਚ ਜਦੋਜਹਿਦ ਚੱਲ ਰਹੀ ਆ, ਸਾਰੇ ਜ਼ਿਲ੍ਹਾਵਾਰ ਮੀਟਿੰਗਾਂ ਹੋ ਰਹੀਆਂ ਨੇ। ਅਸੀਂ ਉਸੇ ਸਬੰਧ ਦੇ ਵਿੱਚ ਜਿਹੜੀ ਭਰਤੀ ਮੀਟਿੰਗ ਆ, ਜਿਹੜੀ ਅਕਾਲ ਤਖਤ ਦੀ ਬਣਾਈ ਪੰਜ ਮੈਂਬਰੀ ਕਮੇਟੀ ਆ, ਉਹ ਥਾਂ ਥਾਂ ਜਾ ਕੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਭਰਤੀ ਦੀ ਪ੍ਰਕਿਰਿਆ ਉਹ ਸ਼ੁਰੂ ਕਰ ਰਹੀ ਆ। ਤੇ ਸਾਡੇ ਜ਼ਿਲ੍ਹੇ ਦੇ ਵਿੱਚ ਵੀ, ਗੁਰਦਾਸਪੁਰ ਦੇ ਵਿੱਚ ਵੀ ਉਹ ਆ ਰਹੇ ਨੇ। ਚਾਰ ਤਰੀਕ ਨੂੰ ਅਸੀਂ ਕੋਟ ਸੰਤੋਖ ਰਾਏ ਜਿਹੜੇ ਸੜਕ ਦੇ ਉੱਤੇ ਹੀ ਮੰਡੀ ਦੇ ਨਾਲ ਗੁਰਦੁਆਰਾ ਸਾਹਿਬ, ਉੱਥੇ ਅਸੀਂ ਇਕੱਠ ਰੱਖਿਆ ਭਰਤੀ ਕਰਨ ਵਾਸਤੇ। ਸੋ ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਜਿੰਨੇ ਪੰਥ ਦਰਦੀ ਆ ਉਹ ਬਾਕੀ ਸਾਰੀਆਂ ਗੱਲਾਂ ਛੱਡ ਕੇ, ਇੱਥੇ ਮਸਲਾ ਕੋਈ ਸਿਆਸਤ ਦਾ ਨਹੀਂ, ਕੁਰਸੀ ਦਾ ਨਹੀਂ, ਇੱਥੇ ਤਾਂ ਮਸਲਾ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਕਾਇਮ ਰੱਖਣ ਦਾ ਔਰ ਸਿੱਖ ਸਿਧਾਂਤਾਂ ਤੇ ਪਹਿਰਾ ਦੇਣ ਦਾ। ਉਹ ਸਾਰਾ ਬੰਦਿਆਂ ਨੂੰ ਅਸੀਂ ਕਹਿੰਦੇ ਹਾਂ ਵੀ ਉੱਥੇ ਪਹੁੰਚਣਾ ਚਾਹੀਦਾ ਸਾਨੂੰ।
ਸਰ, ਜੂਨ ਉੱਨੀ ਸੌ ਚੁਰਾਸੀ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤੇ ਮੀਡੀਆ ਖਬਰਾਂ ਇਹ ਹੈਗੀਆਂ ਕਿ
ਸਰਦਾ- ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਧ- ਸਿੱਖ ਧਰਮੀ ਫੌਜੀਆਂ ਨੂੰ ਕਿਹਾ ਸੀ ਕਿ ਤੁਸੀਂ ਬੈਰਕਾਂ ਛੱਡ ਆਓ, ਉਹ ਬੈਰਕਾਂ ਛੱਡ ਕੇ ਆ ਗਏ ਤੇ ਉਹਨਾਂ ਦੀ ਅੱਜ ਤੱਕ ਚਾਲੀ ਸਾਲ ਹੋ ਗਿਆ ਸੁਣਵਾਈ ਨਹੀਂ ਹੋ ਰਹੀ। ਉਹਦੇ ਸਬੰਧ 'ਚ ਵੀ ਕੋਈ ਗੱਲਬਾਤ ਰੱਖੀ ਜਾਏਗੀ?
ਬਿਲਕੁਲ ਬਿਲਕੁਲ ਰੱਖੀ ਜਾਊਗੀ ਜੀ, ਕੀਤੀ ਜਾਊਗੀ। ਅਸੀਂ ਤੇ ਚਾਹੁੰਦੇ ਹਾਂ ਵੀ ਅਕਾਲੀ ਦਲ ਦੇ ਪ੍ਰਧਾਨ ਨੇ ਉਸ ਵੇਲੇ ਲੋਕਾਂ ਨੂੰ ਬੈਰਕਾਂ ਛੱਡਣ ਦਾ ਅਪੀਲ ਕੀਤੀ ਸੀਗੀ, ਤਾਂ ਉਹ ਲੋਕਾਂ ਨੇ ਤਾਂ ਬੈਰਕਾਂ ਛੱਡੀਆਂ, ਬਹੁਤ ਸਾਰੇ ਫੌਜੀ ਵਿੱਚ ਰਸਤੇ 'ਚ ਸ਼ਹੀਦ ਹੋ ਗਏ, ਬਹੁਤ ਸਾਰਿਆਂ ਨੂੰ ਨੌਕਰੀਆਂ ਤੋਂ ਹੱਥ ਧੋਣਾ ਪਿਆ, ਬਹੁਤ ਸਾਰੇ ਜੇਲ੍ਹਾਂ ਵਿੱਚ ਜੇਲ੍ਹਾਂ ਅਹ ਆਪਣਾ ਸਮਾਂ ਜੇਲ੍ਹਾਂ 'ਚ ਬਿਤਾ ਕੇ ਆਏ। ਉਹਨਾਂ ਦੀ ਜਿਸ ਤਰੀਕੇ ਦੇ ਨਾਲ ਬਾਤ ਪੁੱਛਣੀ ਚਾਹੀਦੀ ਸੀ, ਕਿਸੇ ਨੇ ਪੁੱਛੀ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਰਾ ਸਿਸਟਮ ਜਿਹੜਾ ਅ, ਗੁਰਦੁਆਰੇ ਮੈਂਬਰਾਂ ਨੂੰ ਅਲਾਟ ਕੀਤੇ ਹੋਏ ਆ, ਮੈਂਬਰਾਂ ਨੂੰ ਉਹਨਾਂ ਦੇ ਨਿਆਣਿਆਂ ਨੂੰ ਭਰਤੀ ਕਰਨ ਦਾ ਅ, ਇਹਨਾਂ ਨੇ ਤਰੀਕਾ ਬਣਾਇਆ, ਜਦੋਂ ਕਿ ਗੁਰੂ ਘਰ ਦਾ ਜਿਹੜਾ ਚੜ੍ਹਾਵਾ ਹੈ, ਇਹ ਅ, ਸੰਗਤ ਦਾ ਉੱਥੇ ਅ, ਜਦੋਂ ਕੋਈ ਸੁੱਖਣਾ ਸੁੱਖਦੇ ਆ, ਕੋਈ ਚੀਜ਼ ਮੰਗਦੇ ਆ, ਤਾਂ ਫਿਰ ਦਸ ਰੁਪਈਏ, ਪੰਜ ਰੁਪਈਏ, ਪੰਜਾਹ ਰੁਪਈਏ, ਸੌ ਰੁਪਈਏ ਦਾ ਮੱਥਾ ਟੇਕਦੇ ਆ। ਉਸ ਪੈਸੇ ਦਾ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਸਾਰੇ ਮੈਂਬਰ ਧਰਮੀ ਹੋਣੇ ਚਾਹੀਦੇ ਆ। ਉਹਨਾਂ ਨੂੰ ਆਪਣੇ ਪਰਿਵਾਰਾਂ ਦੀ ਫਿਕਰ ਨਹੀਂ ਹੋਣੀ ਚਾਹੀਦੀ, ਕੌਮ ਦੀ ਫਿਕਰ ਹੋਣੀ ਚਾਹੀਦੀ ਆ। ਔਰ ਉਹਦੇ ਤੋਂ ਹੀ ਲੰਗਰ ਚੱਲਦੇ ਆ, ਉਹਦੇ ਤੋਂ ਜਦੋਂ ਕਿਤੇ ਭੀੜ ਬਣਦੀ ਆ, ਅ, ਕਿਸੇ ਵੀ ਕਮਿਊਨਿਟੀ ਦੇ ਕਿਸੇ ਵੀ ਜਥੇਬੰਦੀ ਦੀ ਲੋੜ ਹੋਵੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉੱਥੇ ਲੰਗਰ ਜਾਂਦਾ ਵਾ। ਸਾਨੂੰ ਅਸੀਂ ਚਾਹੁੰਦੇ ਹਾਂ ਵੀ ਇਹ ਸਿਸਟਮ ਬਦਲਿਆ ਜਾਵੇ, ਅ, ਇਮਾਨਦਾਰ ਤੇ ਧਰਮੀ ਬੰਦੇ ਅੱਗੇ ਆਉਣ। ਬਹੁਤ ਸਾਰੀਆਂ ਸ਼੍ਰੋਮਣੀ ਕਮੇਟੀ ਦੀਆਂ ਜਾਇਦਾਦਾਂ ਚੰਗੇ ਚੰਗੇ ਤਗੜੇ ਤਗੜੇ ਬੰਦਿਆਂ ਨੇ ਸਾਂਭੀਆਂ ਨੇ। ਬਹੁਤ ਸਾਰੇ ਲੋਕਾਂ ਨੇ ਸ਼੍ਰੋਮਣੀ ਕਮੇਟੀ ਦੀਆਂ ਅ, ਜਾਇਦਾਦਾਂ ਜਿਹੜੀਆਂ ਨੋਮੀਨਲ ਰੇਟਾਂ ਤੇ ਸਾਂਭੀਆਂ ਹੋਈਆਂ ਨੇ, ਔਰ ਸ਼੍ਰੋਮਣੀ ਕਮੇਟੀ ਦੇ ਬਹੁਤ ਸਾਰੇ ਲੋਕਾਂ ਨੇ ਇੱਕ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣ ਕੇ ਆਪਣੇ ਪਰਿਵਾਰਾਂ ਨੂੰ ਭਰਤੀ ਕੀਤਾ। ਜਿਸ ਤਰ੍ਹਾਂ ਪੋਲੀਟੀਕਲ ਬੰਦੇ ਪੋਲਿਟਿਕਸ 'ਚ ਆ ਕੇ ਆਪਣੇ ਪਰਿਵਾਰਾਂ ਨੂੰ ਪਹਿਲ ਦਿੰਦੇ ਆ, ਇਸ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਆਪਣੇ ਪਰਿਵਾਰਾਂ ਨੂੰ ਪਹਿਲ ਦਿੱਤੀ ਆ। ਉਹਦਾ ਬੜਾ ਸਾਨੂੰ ਅਫਸੋਸ ਆ, ਦੁੱਖ ਆ। ਇਹ ਸਰਬੱਤ ਦੇ ਭਲੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅ, ਸਾਡੇ ਬਜ਼ੁਰਗਾਂ ਨੇ ਬਣਾਈ ਸੀ, ਕਿਉਂਕਿ ਇਹਦੇ ਵਿੱਚ ਭਗਤਾਂ ਦੀ, ਅ, ਮਹਾਂਪੁਰਖਾਂ ਦੀ ਬਾਣੀ ਹੈ, ਸਾਰਿਆਂ ਗੁਰੂਆਂ ਦੀ ਬਾਣੀ ਹੈ, ਅ, ਸਾਂਝੀਵਾਲਤਾ ਦਾ ਉਪਦੇਸ਼ ਇੱਥੋਂ ਮਿਲਦਾ। ਅਸੀਂ ਤਾਂ ਚਾਹੁੰਦੇ ਵੀ ਹਰ ਧਰਮ ਦਾ ਸਤਿਕਾਰ ਹੋਣਾ ਚਾਹੀਦਾ। ਜਿੰਨੇ ਮਹਾਂਪੁਰਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ, ਸਾਰਿਆਂ ਦੇ ਦਿਨ ਦਿਹਾੜੇ ਜਿਹੜੇ ਆ ਉਹ ਬਿਲਕੁਲ ਬਰਾਬਰ ਦੀ ਤਰ੍ਹਾਂ ਸਾਰਿਆਂ ਨੂੰ ਇੱਕੋ ਜਿਹੇ ਹੀ ਸਾਰਿਆਂ ਨੂੰ ਮਨਾਉਣੇ ਚਾਹੀਦੇ, ਕਿਉਂਕਿ ਅਸੀਂ ਜਦੋਂ ਮੱਥਾ ਟੇਕਦੇ ਆ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਆ, ਉੱਥੇ ਭਗਤ ਕਬੀਰ ਨੂੰ ਵੀ ਟੇਕਦੇ ਆ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੱਥਾ ਟੇਕਦੇ ਆ, ਉੱਥੇ ਬਾਬੇ ਫਰੀਦ ਨੂੰ ਵੀ ਮੱਥਾ ਟੇਕਦੇ ਆ। ਇਹ ਬਾਣੀ ਤੇ ਸਾਡੀ ਸਾਰਿਆਂ ਵਾਸਤੇ ਸਾਂਝੀ ਆ, ਸਾਂਝੀਵਾਲਤਾ ਦਾ ਸ- ਉਪਦੇਸ਼ ਦਿੰਦੀ ਹੈ। ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਧਰਮੀ ਫੌਜੀ ਜਿਹੜੇ ਆ, ਉਹਨਾਂ ਦੀਆਂ ਉਹਨਾਂ ਦੀ ਕੁਰਬਾਨੀ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਐਡਜਸਟ ਵੀ ਕਰਨਾ ਚਾਹੀਦਾ, ਉਹਨਾਂ ਦੇ ਪਰਿਵਾਰਾਂ ਦੀ ਮਦਦ ਵੀ ਕਰਨੀ ਚਾਹੀਦੀ ਹੈ। ਸਾਡਾ ਪਹਿਲਾ ਫਰਜ਼ ਬਣਦਾ, ਕਿਉਂਕਿ ਫੌਜੀ ਆ, ਫੌਜੀ ਵੀਰਾਂ ਨੇ ਜਦੋਂ ਬਗਾਵਤ ਕੀਤੀ ਸੀ ਤੇ ਬਗਾਵਤ ਦਾ ਮਤਲਬ ਕੀ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਗਾਵਤ ਦਾ ਮਤਲਬ ਮੌਤ ਹੀ ਹੁੰਦਾ। ਉਹਨਾਂ ਨੇ ਮੌਤ ਦੀ ਪਰਵਾਹ ਨਹੀਂ ਸੀ ਕੀਤੀ। ਗੁਰੂ ਘਰ ਨੂੰ, ਗੁਰੂ ਗ੍ਰੰਥ ਨੂੰ, ਅਕਾਲ ਤਖਤ ਨੂੰ, ਦਰਬਾਰ ਸਾਹਿਬ ਦੀ ਉਹਨਾਂ ਦੇ ਮਨ 'ਚ ਸਤਿਕਾਰ ਸੀਗਾ ਤੇ ਉਹਨਾਂ ਨੇ ਆਪਣੀਆਂ ਪਦਵੀਆਂ ਦੀ ਪਰਵਾਹ ਨਹੀਂ ਕੀਤੀ, ਮਿਲਣ ਵਾਲੀਆਂ ਸਜ਼ਾਵਾਂ ਦੀ ਪਰਵਾਹ ਨਹੀਂ ਕੀਤੀ ਤੇ ਉਸ ਹਿਸਾਬ ਨਾਲ ਉਹਨਾਂ ਦਾ ਸਤਿਕਾਰ ਮਾਣ ਵੀ ਹੋਣਾ ਚਾਹੀਦਾ ਸੀ। ਪਰ ਲੰਬਾ ਸਮਾਂ ਤਾਕਤ ਬਾਦਲ ਸਾਹਿਬ ਦੇ ਹੱਥਾਂ 'ਚ ਰਹੀ ਹੈ। ਉਹਨਾਂ ਨੇ ਘੁਮਾ ਘੁਮੂ ਕੇ ਆਪਣੇ ਅਹ, ਪਰਿਵਾਰਾਂ ਤੱਕ ਹੀ ਰੱਖੀ ਆ, ਆਪਣੇ ਝੋਲੀ ਚੁੱਕਾਂ ਤੱਕ ਹੀ ਰੱਖੀ ਆ। ਉਹਨਾਂ ਨੇ ਕੌਮ ਵਾਸਤੇ ਕਦੇ ਨਹੀਂ ਸੋਚਿਆ। ਉਹਨਾਂ ਕੌਮ ਪ੍ਰਸਤ ਨਹੀਂ ਹੋਏ, ਉਹ ਪਰਿਵਾਰ ਪ੍ਰਸਤ ਹੋਏ। ਸੋ ਸਾਨੂੰ ਉਹਦੇ ਤੋਂ ਬਚਣਾ ਚਾਹੀਦਾ।
ਧੰਨਵਾਦ।